ਕਿਵੇਂ ਇੱਕ ਕੁੜੀ ਆਪਦੇ ਆਸ਼ਿਕ ਆਸ਼ਿਕ ਕੋਲੋਂ ਬੰਦੂਕ ਚਲਾਉਣੀ ਸਿੱਖਦੀ ਹੈਗੀ, ਬੰਦੂਕ ਚਲਾਉਣੀ ਸਿੱਖਦੀ ਆ, ਆਪਦੇ ਬੱਚਿਆਂ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੀ ਆ ਦੀਵਾਲੀ ਵਾਲੇ ਦਿਨ ਅਤੇ ਉਹਦੇ ਕੰਨਾਂ 'ਚ ਰੂੰ ਪਾਉਂਦੀ ਆ ਜਵਾਕਾਂ ਦੇ। ਉਹਦਾ ਕਾਰਨ ਕੀ ਆ? ਆਪਦੇ ਘਰ ਵਾਲੇ ਨੂੰ ਖਤਮ ਕਰਨ ਦਾ ਕਾਰਨ ਕੀ ਹੈ ਪਿੱਛੇ? ਆਪਾਂ ਸਾਰੀ ਗੱਲ ਦੱਸਦੇ ਹਾਂ ਤੁਹਾਨੂੰ। ਇਹੀ ਕੁੜੀ ਜਿਹੜੀ ਹੁੰਦੀ ਹੈ, ਉਹਦੀ ਦਸਵੀਂ 'ਚ ਹੁੰਦੀ ਹੈ ਜਦੋਂ ਪਿੰਡ ਸਕੂਲ 'ਚ, ਅਤੇ ਉਹਨੂੰ ਇੱਕ ਮੁੰਡੇ ਨਾਲ ਇਸ਼ਕ ਹੋ ਜਾਂਦਾ ਗਾ, ਪਿਆਰ ਹੋ ਜਾਂਦਾ ਗਾ ਅਤੇ ਪਿਆਰ 'ਚ ਅੰਨ੍ਹੀ ਹੋ ਜਾਂਦੀ ਹੈਗੀ ਅਤੇ ਹੌਲੀ ਹੌਲੀ ਉਹਨਾਂ ਘਰਦਿਆਂ ਨੂੰ ਪਤਾ ਲੱਗ ਜਾਂਦਾ ਕੁੜੀ ਦਿਆਂ ਨੂੰ। ਅਤੇ ਕੁੜੀ ਹੁੰਦੀ ਹੈ ਜਿਹੜੀ ਜ਼ਿਮੀਂਦਾਰ ਮਤਲਬ ਪਰਿਵਾਰ 'ਚ ਹੁੰਦੀ ਹੈਗੀ, ਜਿਹੜਾ ਉਹ ਆਸ਼ਿਕ ਹੁੰਦਾ ਕੁੜੀ ਦਾ, ਉਹ ਹੁੰਦਾ ਗਾ ਹੋਰ ਕਾਸਟ ਦਾ। ਅਤੇ ਫਿਰ ਜਦੋਂ ਕੁੜੀ ਦੇ ਘਰੇ ਪਤਾ ਲੱਗਦਾ ਤਾਂ ਉਹਦਾ ਪਿਓ ਕੁੱਟਮਾਰ ਕਰਦਾ ਉਹਦੇ ਨਾਲ, ਅਤੇ ਅੱਗਿਓਂ ਉਹ ਕੁੜੀ ਦਾ ਜਵਾਬ ਆਉਂਦਾ ਆਪਦੇ ਪਿਓ ਨੂੰ ਵੀ ਮੈਂ ਤਾਂ ਐਸੇ ਮੁੰਡੇ ਨਾਲ ਵਿਆਹ ਕਰਾਉਣਾ ਗਾ। ਅਤੇ ਘਰ ਦੇ ਡਰ ਜਾਂਦੇ ਹੈਗੇ, ਘਰਦਿਆਂ ਨੂੰ ਇਹ ਹੁੰਦਾ ਗਾ ਵੀ ਇਹ ਤਾਂ ਹੁਣੀ ਐਂ ਕਹੀ ਜਾਂਦੀ ਹੈਗੀ, ਕੱਲ੍ਹ ਨੂੰ ਜੇ ਘਰੋਂ ਭੱਜ ਗਈ ਅਤੇ ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ, ਕਿਉਂਕਿ ਉਸੇ ਪਿੰਡ ਦਾ ਹੁੰਦਾ ਉਹ ਮੁੰਡਾ। ਅਤੇ ਉਹ ਮਤਲਬ ਫਿਰ ਉਹਨੂੰ ਮਤਲਬ ਰਿਸ਼ਤਾ ਭਾਲਦਾ ਛੋਟੀ ਉਮਰ 'ਚ ਹੀ, ਉਹਦੀ 'ਚ ਛੋਟੀ ਉਮਰ 'ਚ ਉਹਦਾ ਵਿਆਹ ਹੋ ਜਾਂਦਾ ਗਾ। ਉਸੇ ਪਿੰਡ ਤੋਂ ਪੱਚੀ ਛੱਬੀ ਕਿਲੋਮੀਟਰ ਦੂਰ ਇੱਕ ਪਿੰਡ ਹੁੰਦਾ ਉਹ, ਉਹਦੇ ਉੱਥੇ ਉਹ ਮੁੰਡਾ ਸੱਤ ਕਿੱਲੇ ਪੈਲੀ ਹੁੰਦੀ ਉਸ ਕੋਲ ਅਤੇ ਵਧੀਆ ਉਹਦੇ ਨਾਲ ਵਿਆਹ ਹੋ ਜਾਂਦਾ ਗਾ। ਅਤੇ ਉਹਦੇ ਨਾਲ ਇੱਕ ਸਬਜ਼ੀ ਦਾ ਕੰਮ ਕਰਦਾ ਹੁੰਦਾ ਉਹ ਮੁੰਡਾ, ਸਬਜ਼ੀ ਦਾ ਕੰਮ ਕਰਦਾ ਗਾ, ਸੱਤੇ ਕਿੱਲਿਆਂ 'ਚ ਸਬਜ਼ੀ ਬੀਜਦਾ ਗਾ ਆਪਦੀ, ਅਤੇ ਹੋਰ ਆਪਦੇ ਜ਼ਿਮੀਂਦਾਰ ਭਰਾਵਾਂ ਤੋਂ ਸਬਜ਼ੀ ਨਾਲ ਲੈ ਲੂ ਕੇ ਉਹਨਾਂ ਤੋਂ ਅਤੇ ਸਬਜ਼ੀ ਵੇਚਣ ਚਲਾ ਜਾਂਦਾ ਸੀ ਸੁਬਾਹ, ਜਾਂ ਲੈਣ ਚਲਾ ਜਾਂਦਾ ਸੁਬਾਹ ਦੋ ਤਿੰਨ ਵਜੇ। ਅਤੇ ਫਿਰ ਉਹ ਆਸ਼ਿਕ ਨੂੰ ਫੋਨ ਲਾਇਆ ਉਹਨੇ, ਲੈ ਉਸ ਲੈਂਡਲੋਰਡ 'ਚ ਆਪਦੇ ਨੂੰ, ਪੁਰਾਣੇ ਆਸ਼ਿਕ ਨੂੰ ਫੋਨ ਲਾਇਆ ਜਦੋਂ, ਅਤੇ ਉਹ ਅੱਗੋਂ ਆਸ਼ਿਕ ਵੀ ਉਹ ਕਹਿੰਦੀ, ਕੁੜੀ ਕਹਿੰਦੀ ਮੈਨੂੰ ਇਹ ਮੁੰਡਾ ਪਸੰਦ ਨਹੀਂ, ਮੇਰਾ ਧੱਕੇ ਨਾਲ ਵਿਆਹ ਹੋਇਆ ਹੈਗਾ ਅਤੇ ਮੈਂ ਇਹਦੇ ਨਾਲ ਖੁਸ਼ ਨਹੀਂ। ਅੱਗੋਂ ਆਸ਼ਿਕ ਕਹਿੰਦਾ ਵੀ ਮੇਰਾ ਤਾਂ ਆਪ ਨਹੀਂ ਜੀਅ ਲੱਗਦਾ, ਸਾਰੀਆਂ ਗਲੀਆਂ ਸੁੰਨੀਆਂ ਹੋਈਆਂ ਪਈਆਂ ਤੇਰੇ ਬਿਨਾਂ, ਜਿਹੜੀ ਗਲੀ 'ਚ ਜਾਂਦਾ ਉਹੀ ਗਲੀ ਸੁੰਨੀ ਲੱਗਦੀ ਹੈ ਮੈਨੂੰ ਤਾਂ, ਅੱਗੇ ਆਪਾਂ ਇੱਥੇ ਮਿਲਦੇ ਸੀਗੇ ਹਰ ਰੋਜ਼। ਅਤੇ ਕੁੜੀ ਕਹਿੰਦੀ ਕੋਈ ਨਹੀਂ, ਆਪਾਂ ਕਰਾਂਗੇ ਹੱਲ। ਫਿਰ ਮਤਲਬ ਵੀ ਜਿਹਦੇ ਉਹ ਜਿਹੜਾ ਆਸ਼ਿਕ ਹੁੰਦਾ ਉਹਦੀ ਨੌਕਰੀ ਚਲੀ ਜਾਂਦੀ ਹੈਗੀ। ਅਤੇ ਇਹ ਬੰਦਾ ਜਿਹੜਾ ਸਬਜ਼ੀ ਵਾਲਾ, ਸਬਜ਼ੀ ਵਾਲਾ ਤੁਹਾਨੂੰ ਪਤਾ ਅਕਸਰ ਘਰੇ ਪੈਸਾ ਹੁੰਦਾ ਹੀ ਹੁੰਦਾ ਹੈਗਾ, ਕਦੇ ਪੰਜਾਹ ਹਜ਼ਾਰ ਆ ਗਿਆ, ਕਦੇ ਲੱਖ ਆ ਗਿਆ, ਕਦੇ ਵੀਹ ਹਜ਼ਾਰ ਆ ਗਿਆ, ਕਦੇ ਤੀਹ ਹਜ਼ਾਰ ਆ ਗਿਆ। ਅਤੇ ਇਹ ਜਿਹੜਾ ਬੰਦਾ ਮਤਲਬ ਵੀ ਆਪਦੇ ਕੋਲ ਲੋਕਰ 'ਚ ਰੱਖਦਾ ਸੀ ਘਰੇ ਪੈਸਾ, ਅਤੇ ਉਹ ਲੋਕਰ 'ਚ ਰੱਖ ਕੇ ਗਿਣ ਕੇ ਪੈਸੇ, ਬੰਦਾ ਚੁਸਤ ਹੁੰਦਾ ਇਹ ਅਤੇ ਪੈਸੇ ਗਿਣਦਾ ਵੀ ਹੁੰਦਾ, ਪੈਸੇ ਗਿਣ ਕੇ ਲੋਕਰ 'ਚ ਰੱਖ ਕੇ ਚਾਬੀ ਆਪਦੇ ਨਾਲ ਰੱਖਦਾ ਸੀ। ਪਰ ਹਰ ਟਾਈਮ ਵੀ ਚਾਬੀ ਨਾਲ ਨਹੀਂ ਰ ਮਤਲਬ ਵੀ ਰੱਖੀ ਜਾਂਦੀ ਘਰੇ, ਕਦੇ ਵੀ ਨਹਾਉਣ ਜਾ ਵੜਿਆ, ਕਦੇ ਹੋਰ ਬਾਹਰ ਜਾ ਵੜਿਆ, ਚਾਬੀ ਅਕਸਰ ਮਤਲਬ ਵੀ ਰਹਿ ਜਾਂਦੀ ਸੀਗੀ। ਇੱਕ ਵਾਰੀ ਦਾਅ ਲੱਗ ਗਿਆ ਉਸ ਕੁੜੀ ਦਾ, ਕੁੜੀ ਨੇ ਕੱਢੇ ਪੈਸੇ ਦਸ ਹਜ਼ਾਰ ਅਤੇ ਦੇ ਤਾ ਆਪਦੇ ਆਸ਼ਿਕ ਨੂੰ। ਅਤੇ ਹੌਲੀ ਹੌਲੀ ਉਹਦਾ ਹੱਥ ਖੁੱਲ੍ਹ ਗਿਆ ਉਹਦਾ, ਹਰ ਮਤਲਬ ਵੀ ਮਹੀਨੇ ਬਾਅਦ, ਦਸ ਦਿਨਾਂ ਬਾਅਦ ਉਸ ਨੂੰ ਪੈਸੇ ਦੇਣ ਲੱਗ ਗਈ, ਬਹੁਤ ਪੈਸਾ ਦਿੱਤਾ। ਅਤੇ ਉਹ ਬੰਦੇ ਨੂੰ ਫਿਰ ਸ਼ੱਕ ਹੋਣ ਲੱਗ ਗਿਆ, ਕਹਿੰਦਾ ਵੀ ਆਪਣੇ ਪੈਸਿਆਂ 'ਚੋਂ ਪੈਸੇ ਗਾਇਬ ਹੁੰਦੇ ਹੈਗੇ ਮੈਨੂੰ ਲੱਗਦਾ, ਵੀ ਕਦੇ ਪੰਜ ਹਜ਼ਾਰ ਘੱਟ ਜਾਂਦਾ, ਕਦੇ ਦਸ ਘੱਟ ਜਾਂਦਾ, ਕਦੇ ਪੰਦਰਾਂ ਘੱਟ ਜਾਂਦਾ, ਕਦੇ ਵੀਹ ਘੱਟ ਜਾਂਦਾ, ਵੀ ਜਾਂਦੇ ਕਿੱਥੇ ਆ ਤੈਨੂੰ ਪਤਾ ਦੱਸ। ਉਹ ਅੱਗੇ ਕੁੜੀ ਮਤਲਬ ਬਹੁਤ ਚਲਾਕ ਹੁੰਦੀ ਆ ਉਹ ਕੁੜੀ, ਉਹ ਮਤਲਬ ਵੀ ਦਿਮਾਗ ਲਾਉਂਦੀ ਹੈਗੀ ਅਤੇ ਉਹ ਕਹਿੰਦੀ ਵੀ ਆਪਣੇ 'ਤੇ ਨਾ ਕਿਸੇ ਨੇ ਟੂਣਾ ਕਰਤਾ।
ਟੂਣਾ ਕਰਤਾ ਵੀ ਆਪਣੀ ਕਮਾਈ ਦੇਖ ਕੇ ਜਰਿਆ ਨਹੀਂ ਜਾਂਦਾ ਲੋਕਾਂ ਤੋਂ, ਅਤੇ ਵੀ ਆਪਾਂ ਵਧੀਆ ਸੈਟਲ ਹਾਂ, ਵਧੀਆ ਆਪਣੇ ਮਤਲਬ ਪੈਸਾ ਆਉਂਦਾ ਗਾ, ਹਰ ਕੁਛ, ਹਰ ਆਪਣੇ ਹਰ ਇੱਕ ਚੀਜ਼ ਆਪਣੇ ਘਰੇ, ਤਾਂ ਕਰਕੇ ਆਪਾਂ ਲੋਕਾਂ ਤੋਂ ਜਰਿਆ ਨਹੀਂ ਜਾਂਦਾ, ਆਪਾਂ ਟੂਣਾ ਕਰਤਾ, ਤਾਂ ਕਰਕੇ ਪੈਸੇ ਘਟਦੇ ਹੈਗੇ ਜਾਂ ਗਾਇਬ ਹੋ ਜਾਂਦੇ ਹੈਗੇ। ਉਹ ਦਿਮਾਗ ਹੀ ਹੋਰ ਪਾਸੇ ਲਾ ਤਾ ਉਸ ਬੰਦੇ ਦਾ ਉਸ ਕੁੜੀ ਨੇ। ਉਹ ਵੀ ਚੱਲ ਠੀਕ ਆ, ਫਿਰ ਉਹ ਮਤਲਬ ਸੋਚਦਾ ਗਾ। ਫਿਰ ਕੁੜੀ ਮਤਲਬ ਵੀ ਆਪਦੇ ਆਸ਼ਿਕ ਨੂੰ ਮਿਲਣ ਜਾਂਦੀ ਹੈਗੀ ਉਸੇ ਪਿੰਡੋਂ ਕਦੇ ਦੂਰ, ਉਹ ਮਤਲਬ ਸ਼ਹਿਰ ਇਕੱਲੀ ਚਲੀ ਜਾਂਦੀ ਸੀਗੀ ਅਕਸਰ ਉਹ ਕੁੜੀ। ਅਤੇ ਉਹ ਕਹਿੰਦੀ ਵੀ ਆਪਾਂ ਹੁਣ ਮੇਰੇ 'ਤੇ ਹੋ ਗਿਆ ਸ਼ੱਕ ਅਤੇ ਹੁਣ ਆਪਾਂ ਨੂੰ ਕੁਛ ਕਰਨਾ ਪੈਣਾ, ਨਹੀਂ ਤਾਂ ਵੀ ਉਹਨੂੰ ਪਤਾ ਲੱਗ ਜੂਗਾ ਵੀ ਮੈਂ ਤਾਂ ਉਹਦੇ ਦੋ ਵਜੇ ਜਦੋਂ ਤਿੰਨ ਵਜੇ ਜਾਂਦਾ ਘਰੋਂ ਬਾਹਰ ਰਾਤ ਨੂੰ, ਅਤੇ ਮੈਂ ਤਾਂ ਤੇਰੇ ਨਾਲ ਗੱਲਾਂ ਕਰਨ ਲੱਗ ਜਾਂਦੀ ਹੈਗੀ, ਵੀ ਆਪਾਂ ਨੂੰ ਕੁਛ ਕਰਨਾ ਪੈਂਦਾ। ਅਤੇ ਅੱਗੋਂ ਮੁੰਡ ਉਹ ਬੰਦਾ ਜਿਹੜਾ ਆਸ਼ਿਕ ਸੀਗਾ, ਉਹ ਕਹਿੰਦਾ ਨਾ ਉਹਨੂੰ ਤੂੰ ਨੀਂਦ ਵਾਲੀਆਂ ਗੋਲੀਆਂ ਪਾ ਦਿਆ ਕਰ, ਮੈਂ ਤੈਨੂੰ ਲਿਆ ਦਿਆ ਕਰੂੰਗਾ। ਉਹੀ ਗੱਲ ਹੋਈ, ਉਹਨੇ ਕੁਛ ਨਹੀਂ ਸੋਚਿਆ ਕੁੜੀ ਨੇ ਵੀ ਕੀ ਇਹਦਾ ਨਤੀਜਾ ਨਿਕਲਣਾ, ਉਹ ਮੰਨ ਗਈ। ਅਤੇ ਇੱਕ ਨਾ ਜਿਹੜਾ ਮੁੰਡਾ ਸੀਗਾ, ਉਹ ਮਤਲਬ ਵੀ ਆਥਣੇ ਪੈੱਗ ਦਾ ਸ਼ੌਕੀਨ ਸੀਗਾ। ਜਦੋਂ ਸਬਜ਼ੀ ਵੇਚ ਕੇ ਆਉਂਦਾ ਰਾਤ ਨੂੰ ਤਾਂ ਠੇਕੇ ਤੋਂ ਦਾਰੂ ਲਿਆ ਕੇ ਘਰੇ ਪੀਂਦਾ ਸੀਗਾ। ਇੱਕ ਘਰੇ ਪੀਣ ਵਾਲੇ ਦੀ ਖਾਸ ਗੱਲ ਦੱਸਾਂ ਮੈਂ, ਉਹ ਨਾ ਪੈੱਗ ਲਾ ਕੇ ਮਤਲਬ ਵੀ ਆਪਦਾ ਬਾਹਰ ਨੂੰ ਚੱਲ ਚੱਲ ਜਾਂਦੇ ਆ, ਵੀ ਲਗਾਤਾਰ ਪੈੱਗ ਨਹੀਂ ਲਾਉਂਦੇ, ਜਾਂ ਕਿਸੇ ਨੂੰ ਫੋਨ ਲਾ ਲਿਆ ਬਾਹਰ ਨਿਕਲ ਕੇ, ਜਾਂ ਕਿਸੇ ਨਾਲ ਬਾਹਰ ਨਿਕਲ ਕੇ ਗਲੀ 'ਚ ਗੱਲ ਕਰ ਲੈਣੀ, ਇਹ ਅਕਸਰ ਕਰਦੇ ਹੈਗੇ। ਉਸੇ ਤਰ੍ਹਾਂ ਉਹ ਬੰਦਾ ਕਰਦਾ ਸੀ, ਇੱਕ ਪੈੱਗ ਲਾ ਲੈਂਦਾ ਸੀਗਾ ਅਤੇ ਬਾਹਰ ਆ ਜਾਂਦਾ ਸੀਗਾ, ਅਤੇ ਉਹ ਮਤਲਬ ਉਸੇ ਗੈਪ 'ਚ ਕੁੜੀ ਫਾਇਦਾ ਚੱਕਦੀ ਸੀਗੀ। ਉਹ ਮਤਲਬ ਵੀ ਉਸੇ ਪੈੱਗ 'ਚ ਉਹ ਨੀਂਦ ਵਾਲੀ ਗੋਲੀ ਘੋਲ ਦਿੰਦੀ, ਅਤੇ ਜਦੋਂ ਦੁਬਾਰੇ ਪੈੱਗ ਲਾਉਂਦਾ ਤਾਂ ਉਹਦਾ ਮਤਲਬ ਇੱਕ ਪੈੱਗ ਲਾ ਕੇ ਉੱਥੇ ਡਿੱਗ ਪੈਂਦਾ, ਉੱਥੇ ਸੌਂ ਜਾਂਦਾ। ਅਤੇ ਜਦੋਂ ਸੁਬਾਹ ਉੱਠਦਾ ਫਿਰ ਉਹਨੇ ਚਾਹ 'ਚ ਨੀਂਦ ਵਾਲੀ ਗੋਲੀ ਪਾ ਦੇਣੀ। ਹੌਲੀ ਹੌਲੀ ਉਹਨੂੰ ਇੰਨਾ ਬੁੱਝ ਕਰਨਾ ਚਾਹੁੰਦੀ ਸੀਗੀ ਉਹ ਕੁੜੀ, ਅਤੇ ਦੱਸਦਾ ਤੁਹਾਨੂੰ ਅੱਗੇ ਕੀ ਹੋਇਆ। ਪੈੱਗ ਲਾਉਂਦਾ ਗਿਆ ਉਹ, ਮਤਲਬ ਵੀ ਚਾਹ ਪੀਂਦਾ ਗਿਆ ਤਾਂ ਉਹਦਾ ਡਾਊਨ ਹੁੰਦਾ ਗਿਆ ਸਰੀਰ ਉਹਦਾ, ਅਤੇ ਉਹ ਮਤਲਬ ਵੀ ਸੁਬਾਹ ਲੇਟ ਉੱਠਣਾ, ਕਦੇ ਜਿੱਥੇ ਦੋ ਵਜੇ ਜਾਂਦਾ ਸੀ, ਤਿੰਨ ਵਜੇ ਜਾਂਦਾ ਸੀ, ਹੁਣ ਉੱਥੇ ਮਤਲਬ ਦਸ ਵਜੇ ਉੱਠਣਾ, ਕਦੇ ਉਹਨੇ ਕਦੇ ਨੌ ਵਜੇ ਉੱਠਣਾ। ਅਤੇ ਫਿਰ ਉਹਨੂੰ ਦੇਖਿਆ ਵੀ ਮੇਰੇ ਤੋਂ ਉੱਠਿਆ ਨਹੀਂ ਜਾਂਦਾ। ਉਹਨੇ ਆਪਣੇ ਡਰਾਈਵਰਾਂ ਨੂੰ ਕਹਿ ਤਾ ਵੀ ਤੂੰ ਆਪਦੀ ਸੁਬਾਹ ਸਬਜ਼ੀ ਲੈ ਕੇ ਚਲੇ ਜਾਇਆ ਕਰੋ ਅਤੇ ਵੀ ਮੇਰੇ ਵੇਟ ਨਾ ਕਰਿਆ ਕਰੋ, ਮੇਰੇ ਤੋਂ ਹੁਣ ਨਹੀਂ ਆਇਆ ਜਾਂਦਾ। ਅਤੇ ਉਹ ਬਹੁਤ ਜ਼ਿਆਦਾ ਗੋਲੀਆਂ ਪਾਉਣ ਲੱਗ ਗਈ, ਚਾਰ ਪਾਉਣ ਲੱਗ ਗਈ, ਤਿੰਨ ਪਾਉਣ ਲੱਗ ਗਈ, ਜਮਾਂ ਬੁੱਝ ਕਰਤਾ ਉਹ ਬੰਦੇ ਨੂੰ ਦੋ ਤਿੰਨ ਮਹੀਨਿਆਂ ਬਾਅਦ। ਅਤੇ ਜਦੋਂ ਬੁੱਝ ਹੋ ਗਿਆ ਜਮਾਂ, ਫਿਰ ਨਾ ਉਹ ਮਤਲਬ ਵੀ ਉਹ ਕਹਿੰਦਾ ਵੀ ਤੂੰ ਜਿਹੜੀ ਹੁਣ ਘਰ ਦੀ ਮੁਖਤਿਆਰੀ ਉਹ ਤੂੰ ਆਪਦੀ ਹੱਥ ਲੈ ਲਾ, ਵੀ ਮੇਰੇ ਤੋਂ ਹੁਣ ਉੱਠਿਆ ਨਹੀਂ ਜਾਂਦਾ, ਵੀ ਮੈਂ ਤਾਂ ਇਕੱਲਾ ਖੇਤ ਹੀ ਜਾਂਦਾ, ਉਹ ਵੀ ਆਥਣੇ ਕਦੇ ਦੋ ਵਜੇ ਜਾਂਦਾ, ਕਦੇ ਤਿੰਨ ਵਜੇ ਜਾਂਦਾ, ਅਤੇ ਮੇਰੇ ਤੋਂ ਹੁਣ ਤੂੰ ਆਪਦੇ ਇਹਨਾਂ ਡਰਾਈਵਰਾਂ ਨੂੰ ਪੈਸਾ ਲੈਣਾ ਦੇਣਾ ਉਹ ਸਭ ਤੂੰ ਕਰ ਲਾ। ਕੁੱਲ ਮਿਲਾ ਕੇ ਉਸ ਮਤਲਬ ਵੀ ਕੁੜੀ ਕੋਲ ਘਰ ਦੀ ਮੁਖਤਿਆਰੀ ਆ ਜਾਂਦੀ ਹੈਗੀ। ਹੁਣ ਮੁਖਤਿਆਰੀ ਆਉਂਦੀ ਹੈ ਜਦੋਂ, ਉਹ ਤਾਂ ਉਹਦਾ ਪਹਿਲੇ ਹੱਥ ਖੁੱਲ੍ਹਿਆ ਸੀਗਾ ਉਸ ਕੁੜੀ ਦਾ, ਤਾਂ ਫਿਰ ਤਾਂ ਉਹ ਮਤਲਬ ਗੱਫਿਆਂ ਦੇ ਗੱਫੇ ਦੇਣ ਲੱਗ ਗਈ ਆਪਦੇ ਆਸ਼ਿਕ ਨੂੰ।
ਅਤੇ ਉਹ ਜਮਾਂ ਬੰਦਾ ਜਿਹੜਾ ਉਹ ਜਮਾਂ ਡਾਊਨ ਹੁੰਦਾ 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 ਡਾਊਨ ਹੋ ਗਿਆ। ਅਤੇ ਫਿਰ ਉਹਨੂੰ ਉਹਨੂੰ ਮਤਲਬ ਵੀ ਦਵਾਈ ਦਵਾਉਣ ਲੈ ਜਾਂਦੀ ਹੈਗੀ, ਜਾਣ ਕੇ ਦਿਖਾਵੇ ਵਾਸਤੇ ਦਵਾਈ ਦਵਾ ਕੇ ਲਿਆਉਂਦੀ ਹੈਗੀ। ਪਰ ਦਵਾਈ ਕਿੱਥੇ ਅਸਰ ਕਰਨੀ ਹੈ ਨੀਂਦ ਵਾਲਿਆਂ ਕੋਲ ਗੋਲੀਆਂ ਮੂਹਰੇ ਦਵਾਈ ਕੀ ਚੀਜ਼ ਹੈਗੀ। ਇੱਕ ਤਾਂ ਦਵਾਈ ਨਾਲ ਹੀ ਨੀਂਦ ਆਉਂਦੀ, ਉੱਤੋਂ ਨੀਂਦ ਵਾਲੀਆਂ ਗੋਲੀਆਂ ਹੋਰ ਖਾਂਦਾ ਗਾ। ਅਤੇ ਮਤਲਬ ਵੀ ਉਹ ਤਾਂ ਕਦੇ ਕੰਧਾਂ 'ਚ ਵੱਜਣ ਲੱਗ ਗਿਆ ਬੰਦਾ, ਇੰਨੇ ਬੁਰੇ ਹਾਲਤ ਹੋ ਗਏ ਸੀਗੇ ਉਹਦੇ। ਅਤੇ ਉਹ ਡਰਾਈਵਰਾਂ ਨੂੰ ਕਹਿੰਦੀ ਵੀ ਤੁਸੀਂ ਮੈਂ ਸੁਬਾਹ ਮਤਲਬ ਵੀ ਚਲੇ ਜਾਇਆ ਕਰੋ ਅਤੇ ਸ਼ਾਮ ਨੂੰ ਆ ਕੇ ਮੈਨੂੰ ਪੈਸਿਆਂ ਦਾ ਹਿਸਾਬ ਦੇ ਦਿਆ ਕਰੋ। ਉਹਨਾਂ ਨੂੰ ਡਰਾਈਵਰਾਂ ਨੂੰ ਵੀ ਖੁੱਲ੍ਹ ਮਿਲ ਗਈ ਵੀ ਹੁਣ ਸਾਡਾ ਹੱਥ ਵੀ ਮਤਲਬ ਅਸੀਂ ਵੀ ਕੁੰਡੀ ਲਾਇਆ ਕਰਾਂਗੇ ਵਿੱਚੋਂ। ਅਤੇ ਉਹ ਵੀ ਖੁਸ਼, ਡਰਾਈਵਰ ਵੀ ਸੋ ਖੁਸ਼ ਅਤੇ ਉਹ ਕੁੜੀ ਵੀ ਖੁਸ਼। ਇਕੱਲਾ ਮੰਜਾ ਹੈਗਾ ਉਹ ਵਿਚਾਰਾ ਜੱਟ। ਅਤੇ ਹੌਲੀ ਹੌਲੀ ਫਿਰ ਜਿਹੜਾ ਉਹ ਮੁੰਡਾ ਪੈਸੇ ਜਾਂਦੇ ਰਹੇ ਉਸ ਆਸ਼ਿਕ ਕੋਲ, ਅਤੇ ਆਸ਼ਿਕ ਬੁਲਾਉਂਦਾ ਕੁੜੀ ਨੂੰ, ਕਹਿੰਦਾ ਵੀ ਹੁਣ ਆਪਾਂ ਨੂੰ ਨਾ ਵਿਆਹ ਕਰਾਉਣਾ ਚਾਹੀਦਾ ਗਾ, ਬਹੁਤ ਟਾਈਮ ਹੋ ਗਿਆ, ਵੀ ਹੁਣ ਤਾਂ ਤੇਰਾ ਘਰ ਵਾਲਾ ਵੀ ਜਮਾਂ ਬੁੱਝ ਹੁੰਦਾ ਗਾ, ਬੁੱਝ ਹੋ ਗਿਆ ਅਤੇ ਉਹ ਵੀ ਕੰਮ ਦਾ ਨਹੀਂ ਰਿਹਾ, ਵੀ ਤੇਰੇ ਜਿਹੜੇ ਜਵਾਕ ਆ ਉਹ ਵੀ ਪੰਜ ਛੇ ਸਾਲਾਂ ਦੇ ਹੋ ਗਏ, ਅਤੇ ਹੁਣ ਵੀ ਉਹਨੂੰ ਛੱਡ ਕੇ ਤੂੰ ਵਿਆਹ ਕਰਾ ਲਾ। ਅਤੇ ਉਹਨੂੰ ਉਹ ਕਹਿੰਦੀ ਮੈਂ ਇੱਦਾਂ ਕਿਵੇਂ ਛੱਡਦਾ, ਮੇਰੇ ਬੱਚੇ ਆ ਦੋ। ਅਤੇ ਉਹ ਫਿਰ ਕਹਿੰਦੇ ਆਪਾਂ ਉਹਨੂੰ ਮਾਰ ਦਿੰਦੇ ਆਗੇ, ਮਾਰਨ ਦਾ ਪਲੈਨ ਬਣਾਉਂਦੇ ਹੈਗੇ। ਉਹ ਕਹਿੰਦਾ ਵੀ ਮਾਰਨਾ ਵੀ ਉਵੇਂ ਆ ਵੀ ਆਪਣੇ 'ਤੇ ਸ਼ੱਕ ਵੀ ਨਾ ਜਾਵੇ ਕਿਸੇ ਨੂੰ। ਫਿਰ ਉਹ ਜਿਹੜਾ ਆਸ਼ਿਕ ਸੀਗਾ ਉਹ ਕਹਿੰਦਾ ਵੀ ਨਾ ਹੁਣ ਚੋਰੀਆਂ ਹੁੰਦੀਆਂ, ਡਾਕੇ ਵੱਜਦੇ ਆ ਰਾਤ ਨੂੰ, ਅਤੇ ਸਾਡੇ ਪਿੰਡ ਇੱਕ ਡਾਕਾ ਮਾਰਿਆ ਸੀਗਾ ਕਿਸੇ ਨੇ, ਉਹ ਨਾਲੇ ਸਮਾਨ ਲੈ ਕੇ ਘਰ ਦਾ ਚੱਕ ਕੇ, ਨਾਲੇ ਇੱਕ ਬੰਦਾ ਮਾਰ ਗਏ, ਅਤੇ ਉਹ ਕੇਸ ਸਾਰਾ ਰਫਾ ਦਫਾ ਹੋ ਗਿਆ, ਕਿਸੇ ਨੂੰ ਕੁਛ ਪਤਾ ਲੱਗਾ ਵੀ ਕੌਣ ਸੀ। ਵੀ ਜੇ ਵੀ ਆਪਾਂ ਵੀ ਉਵੇਂ ਕਰੀਏ। ਉਹ ਕੁੜੀ ਵੀ ਹਾਮੀ ਭਰਦੀ ਵੀ ਹਾਂ, ਮੇਰੇ ਘਰੇ ਮਤਲਬ ਵੀ ਸਾਡੇ ਘਰੇ ਇੱਕ ਬੰਦੂਕ ਪਈ ਹੈਗੀ ਬਾਰਾਂ ਬੋਰ, ਅਤੇ ਆਪਾਂ ਉਹਦੇ ਨਾਲ ਮਾਰਾਂਗੇ ਉਹਨੂੰ। ਅਤੇ ਉਹ ਕਹਿੰਦੇ ਵੀ ਕੋਈ ਪਲੈਨ ਨਾਲ ਮਿਲਾਵਾਂਗੇ, ਇੱਦਾਂ ਨਹੀਂ ਮਾਰਦੇ। ਉਹ ਕੁੜੀ ਕਹਿੰਦੀ ਜੇ ਤੂੰ ਸਾਡੇ ਘਰੇ ਆਇਆ ਤਾਂ ਵੀ ਸ਼ੱਕ ਆ, ਮੇਰੇ ਦਿਓਰਾਂ ਨੂੰ ਪਤਾ ਲੱਗ ਜੂਗਾ ਵੀ ਰਾਤ ਨੂੰ ਕੋਈ ਆਇਆ ਹੈਗਾ, ਕੋਈ ਗੋਲੀ ਚੱਲੀ ਹੈਗੀ, ਗੋਲੀ ਚੱਲਣ ਤੋਂ ਬਾਅਦ ਤੂੰ ਇੱਕਦਮ ਕਿੱਧਰ ਭੱਜੇਗਾ, ਵੀ ਆਪਾਂ ਕੋਈ ਪਲੈਨ ਬਣਾਉਂਦੇ ਹੈਗੇ। ਫਿਰ ਉਹ ਮਤਲਬ ਵੀ ਇੱਕ ਉਹ ਕਹਿੰਦੀ ਤੂੰ ਮੈਨੂੰ ਚਲਾ, ਮੈਨੂੰ ਸਿਖਾ ਚਲਾਉਣੀ ਕਿਵੇਂ ਚੱਲਦੀ ਹੈ, ਵੀ ਮੈਂ ਮਾਰੂੰਗੀ ਆਪਦੇ ਹੱਥ ਨਾਲ ਆਪਦੇ ਘਰ ਵਾਲੇ ਨੂੰ। ਅਤੇ ਉਹੀ ਗੱਲ ਹੋਈ, ਮਤਲਬ ਵੀ ਉਹ ਘਰੋਂ ਬੰਦੂਕ ਚੱਕ ਲਿਆਉਂਦੀ ਹੈਗੀ ਅਤੇ ਉਹ ਮਤਲਬ ਵੀ ਉਹਦਾ ਆਸ਼ਿਕ ਦੂਰ ਮਤਲਬ ਵੀ ਟਿੱਬਿਆਂ 'ਤੇ ਰੇਤੇ 'ਚ ਉੱਥੇ ਲੈ ਜਾਂਦਾ, ਉਹਨੂੰ ਚਲਾਉਣੀ ਸਿਖਾਉਂਦਾ ਗਾ। ਉਹ ਮਤਲਬ ਵੀ ਐਂ ਉਹਨੂੰ ਦੱਸਦਾ ਵੀ ਇੱਥੇ ਰੌਂਦ ਪੈਂਦੇ ਹੈਗੇ, ਐਂ ਕਰਕੇ ਘੋੜਾ ਦੱਬਿਆ ਜਾਂਦਾ ਗਾ, ਪਿੱਛੇ ਮਤਲਬ ਵੀ ਇਹਦੇ ਸਹਾਰੇ ਨਾਲ, ਮੋਢੇ ਦੇ ਸਹਾਰੇ ਨਾਲ ਤੈਨੂੰ ਰੱਖਣੀ ਪਊ, ਮਤਲਬ ਝਟਕਾ ਮਾਰਦੀ ਹੈ ਇਹ। ਉਹ ਸੱਤ ਦਿਨਾਂ ਬਾਅਦ ਉਹ ਸਿੱਖ ਗਈ, ਉਹ ਤਾਂ ਕਹਿੰਦੀ ਚਲਾਉਣੀ ਬਹੁਤ ਸੌਖੀ ਹੈਗੀ। ਅਤੇ ਫਿਰ ਉਹ ਤੋਂ ਬਾਅਦ ਉਹ ਮਤਲਬ ਵੀ ਬੰਦੂਕ ਆਪਦੇ ਘਰੇ ਲੈ ਜਾਂਦੀ ਹੈਗੀ। ਅਤੇ ਉਹ ਕਹਿੰਦੀ ਨਾ ਵੀ ਜੇ ਇੱਦਾਂ ਮੈਂ ਮਾਰੂੰਗੀ ਫੈਰ ਤਾਂ ਸਾਰੇ ਉੱਠ ਖ ਉੱਠ ਜਾਣਗੇ, ਅਤੇ ਨਾ ਫਿਰ ਮੈਂ ਕੀ ਕਰੂੰਗੀ ਜਦੋਂ ਉੱਠ ਕੇ ਇੱਕੋਦਮ ਉੱਠ ਗਏ ਜਵਾਕ ਉੱਠ ਗਏ। ਫਿਰ ਉਹ ਕਹਿੰਦੀ ਨਾ ਵੀ ਦੀਵਾਲੀ ਦਾ ਵੇਟ, ਦੀਵਾਲੀ ਆਉਣੀ ਸੀਗੀ ਉਦੋਂ, ਦੀਵਾਲੀ ਦੀ ਵੇਟ ਕਰਦੇ ਹਾਂ ਆਪਦੇ ਆਸ਼ਿਕ ਨੂੰ, ਕਹਿੰਦੀ ਵੀ ਆਪਾਂ ਦੀਵਾਲੀ ਵਾਲੇ ਦਿਨ ਇਹਨੂੰ ਖਾਤਮਾ ਕਰਾਂਗੇ ਇਹਦਾ।
ਅਤੇ ਉਹ ਕਹਿੰਦਾ ਠੀਕ ਹੈ, ਚੱਲ ਜਿੱਥੇ ਇੰਨੀ ਵੇਟ ਕਰ ਲਈ ਉੱਥੋਂ ਮਹੀਨਾ ਹੋਰ ਸਹੀ। ਦੀਵਾਲੀ ਆਉਂਦੀ ਹੈਗੀ, ਦੀਵਾਲੀ ਵਾਲੀ ਰਾਤ ਆਉਂਦੀ ਹੈਗੀ, ਜਿੱਥੇ ਉਸ ਮਤਲਬ ਵੀ ਜਵਾਕਾਂ ਨੇ ਦੀਵਾਲੀ ਮਨਾਉਣੀ ਸੀ, ਦੀਵਾਲੀ ਖੁਸ਼ੀਆਂ ਮਨਾਉਣੀਆਂ ਸੀਗੀਆਂ, ਉਸ ਰਾਤ ਮਤਲਬ ਵੀ ਉਹ ਚੰਦਰੀ ਕੁੜੀ ਨੇ, ਬੁੜੀ ਨੇ ਆਪਦੇ ਜਵਾਕਾਂ ਨੂੰ ਸੱਤ ਸੱਤ ਸਾਲ, ਸੱਤ ਸਾਲ, ਛੇ ਸਾਲ ਜਵਾਕਾਂ ਦੀ ਉਮਰ ਸੀਗੀ, ਉਹਨਾਂ ਨੂੰ ਨੀਂਦ ਵਾਲੀਆਂ ਗੋਲੀਆਂ ਪਾਈਆਂ। ਐਡੀ ਮਤਰੇਈ ਮਾਂ ਮੈਂ ਕਦੇ ਨਹੀਂ ਸੁਣੀ, ਨਾ ਕਦੇ ਦੇਖੀ ਹੈਗੀ। ਜਵਾਕਾਂ ਨੂੰ ਗੋਲੀਆਂ ਪਾ ਦਿੰਦੀ ਨੀਂਦ ਵਾਲੀਆਂ, ਅਤੇ ਜਵਾਕ ਤਾਂ ਫਿਰ ਮਤਲਬ ਸੱਤ ਅੱਠ ਕੁ ਵਜੇ ਸੌਂ ਜਾਂਦੇ ਹੈਗੇ। ਕਿੱਥੇ ਉਹਨਾਂ ਨੇ ਦੀਵਾਲੀ ਮਤਲਬ ਪਟਾਕੇ ਚੱਲਦੇ ਦੇਖਣੇ ਸੀ, ਚਲਾਉਣੇ ਸੀਗੇ, ਖੁਸ਼ੀਆਂ ਮਨਾਉਣੀਆਂ ਸੀਗੀਆਂ, ਅਤੇ ਕਿੱਥੇ ਉਹ ਮਤਲਬ ਵੀ ਸੌਂ ਗਏ ਟਾਈਮ ਨਾਲ ਹੀ। ਅਤੇ ਫਿਰ ਉਹ ਕਹਿੰਦੀ ਵੀ ਇੰਨਾ ਫਿਰ ਨਾ ਉਹਨੇ ਚੰਦਰੀ ਨੇ ਮਤਲਬ ਵੀ ਉਹਦੇ ਜਵਾਕਾਂ ਦੇ ਕੰਨਾਂ 'ਚ ਰੂੰ ਪਾਤੀ ਵੀ ਇਹਨਾਂ ਨੂੰ ਕੁਛ ਸੁਣੇ ਨਾ। ਅਤੇ ਫਿਰ ਮਤਲਬ ਵੀ ਜਾਂਦੀ ਆ ਉੱਥੇ, ਉਹਦਾ ਘਰ ਵਾਲਾ ਪਹਿਲਾਂ ਹੀ ਬੁੱਝ ਹੋਇਆ ਪਿਆ ਵਿਚਾਰਾ, ਛੇ ਸੱਤ ਮਹੀਨਿਆਂ ਤੋਂ ਲਗਾਤਾਰ ਗੋਲੀਆਂ ਪੈਂਦੀਆਂ ਆ ਰਹੀਆਂ ਉਹਨੂੰ, ਅਤੇ ਉਹ ਪਿਆ ਬੈੱਡਾਂ 'ਤੇ। ਅਤੇ ਉਹ ਨਾ ਫਿਰ ਮਤਲਬ ਵੀ ਉਹਦੇ ਮਤਲਬ ਸਿਰ 'ਤੇ ਲਾ ਕੇ ਬਾਰਾਂ ਬੋਰ ਫਾਇਰ ਕਰਦੀ ਹੈਗੀ ਅਤੇ ਉਹਦਾ ਮਤਲਬ ਵੀ ਜਿਹੜਾ ਸਾਰਾ ਸਿਰ ਆ ਮਤਲਬ ਵੀ ਖਿਲਾਰ ਦਿੰਦੀ ਹੈਗੀ। ਅਤੇ ਪਟਾਕੇ ਚੱਲਦਾ ਜੀ, ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ। ਅਤੇ ਸੁਬਾਹ ਹੁੰਦੀ ਹੈ ਜਦੋਂ, ਇੱਕ ਤੁਹਾਨੂੰ ਮੈਂ ਗੱਲ ਦੱਸਣੀ ਭੁੱਲ ਗਿਆ ਸੱਚ, ਜਦੋਂ ਮੈਂ ਮਤਲਬ ਵੀ ਇਹਨੇ ਨਾ ਚਾਰ ਪੰਜ ਮਹੀਨੇ ਪਹਿਲਾਂ ਹੀ ਜਿਹੜਾ ਆਪਦਾ ਲੈਣ ਆਉਂਦਾ ਸੀਗਾ, ਮਤਲਬ ਵੀ ਉਹ ਜਮਾਂ ਡੈੱਡ ਕਰਤਾ ਸੀਗਾ, ਅਤੇ ਆਸ਼ਿਕ ਤੋਂ ਇੱਕ ਫੋਨ ਲੈ ਲਿਆ ਸੀਗਾ, ਸੈੱਲ ਫੋਨ 'ਤੇ ਗੱਲ ਹੁੰਦੀ ਸੀਗੀ ਹੁਣ, ਅਤੇ ਜਿਹੜਾ ਮਤਲਬ ਫੋਨ ਸੀਗਾ ਉਹ ਬੰਦ ਕਰਤਾ ਸੀਗਾ ਇਹਨੇ ਪਹਿਲਾਂ ਹੀ। ਦਿਮਾਗ ਦੇਖੋ ਕਿੰਨਾ ਲਾਇਆ ਇਸ ਕੁੜੀ ਨੇ। ਉਹ ਪਹਿਲਾਂ ਹੀ ਡੈੱਡ ਕਰਤਾ ਸੀਗਾ ਅਤੇ ਹੁਣ ਮਤਲਬ ਵੀ ਉਹਨੂੰ ਮਾਰ ਕੇ ਆਪ ਜਾਂਦੀ ਆ ਸੌਂ। ਦੇਖੋ, ਇਹ ਆਪ ਜਾਂਦੀ ਆ ਸੌਂ, ਅਤੇ ਉਸ ਤੋਂ ਬਾਅਦ ਜਦੋਂ ਸੁਬਾਹ ਹੁੰਦੀ ਹੈਗੀ, ਫੋਨ ਕਰ ਦਿਓਰ ਆਉਂਦੇ ਹੈਗੇ ਉਹਦੇ, ਅਤੇ ਉਹ ਕਹਿੰਦੇ ਵੀ ਕੀ ਹੋ ਗਿਆ, ਕੀ ਹੋ ਗਿਆ? ਅਤੇ ਉਹ ਮਤਲਬ ਵੀ ਪੁਲਿਸ ਆਉਂਦੀ ਹੈ ਜਦੋਂ, ਪੁ ਬਹਾਨਾ ਦੇਖੋ ਮਾਰਦੀ। ਉਹਨੇ ਪਲੈਨ ਇਹ ਬਣਾਇਆ ਸੀਗਾ ਵੀ ਸਾਡੇ ਘਰੇ ਨਾ ਰਾਤ ਨੂੰ ਲੁਟੇਰੇ ਆ ਗਏ ਅਤੇ ਵੀ ਮੈਨੂੰ ਪਤਾ ਨਹੀਂ ਲੱਗਿਆ, ਵੀ ਮੈਂ ਤਾਂ ਇੰਨੇ ਖੜਕੇ ਸੁੱਤੀ ਸੀਗੀ, ਮੈਂ ਤਾਂ ਦੀਵਾਲੀ ਦਾ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਵੀ ਕਿਹੜੇ ਵੇਲੇ ਗੋਲੀ ਚੱਲ ਗਈ, ਕੀ ਹੋਇਆ। ਪੁੱਛ ਪੜਤਾਲ ਕਰੀ ਜਾਂਦੀ ਸੀ ਜਦੋਂ ਪੁਲਿਸ ਨੇ, ਪੁਲਿਸ ਨੂੰ ਉਹਨੇ ਇਹ ਜਵਾਬ ਦਿੱਤਾ ਵੀ ਮੇਰੇ ਘਰ ਵਾਲਾ ਵੀ ਬੈਸ ਬੈਸਿਆ ਬੂਸਿਆ ਵੀ ਹੋਊਗਾ। ਉਹ ਕਹਿੰਦੇ ਵੀ ਜੇ ਤੂੰ ਘਰੇ ਪਈ ਹੈਗੀ, ਨਾਲ ਵਾਲੇ ਕਮਰੇ 'ਚ ਪਈ ਹੈਗੀ, ਤੈਨੂੰ ਇੰਨਾ ਹੀ ਨਹੀਂ ਪਤਾ ਲੱਗਿਆ ਵੀ ਤੇ ਤੁਹਾਡੇ ਘਰੇ ਲੁਟੇਰੇ ਆਏ, ਵੀ ਤੇਰੇ ਘਰ ਵਾਲੇ ਦੇ ਗੋਲੀ ਮਾਰ ਗਏ ਉਹ, ਅਤੇ ਤੈਨੂੰ ਇੰਨਾ ਹੀ ਨਹੀਂ ਪਤਾ ਲੱਗਿਆ ਵੀ ਸਾਡੇ ਘਰੇ ਕੋਈ ਆਇਆ ਸੀਗਾ। ਅਤੇ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਸ਼ੱਕ ਹੋ ਗਿਆ ਉੱਥੇ ਹੀ, ਪਰ ਉਹ ਬੋਲੇ ਨਹੀਂ ਕੁਛ, ਬੋਲੇ ਨਹੀਂ ਇਸ ਕਰਕੇ ਵੀ ਹੁਣੀ ਤਾਜ਼ਾ ਤਾਜ਼ਾ ਤਾਂ ਵੀ ਮਤਲਬ ਉਹਦੀ ਬੰਦੇ ਦੀ ਮੌਤ ਹੋਈ ਵੀ ਇਹਨੇ ਰੌਲਾ ਪਾਉਣਾ ਜਾਣ ਕੇ ਅਤੇ ਵੀ ਰੋਣਾ ਧੋਣਾ ਸ਼ੁਰੂ ਕਰ ਦੇਣਾ ਇਹਨੇ, ਅਤੇ ਉਹ ਬੋਲੇ ਨਹੀਂ। ਫਿਰ ਨਾ ਉਹ ਮਤਲਬ ਵੀ ਦੋ ਦਿਨਾਂ ਬਾਅਦ ਉਹ ਆਉਂਦੇ ਆ ਫਿਰ, ਉਹ ਕਹਿੰਦੇ ਵੀ ਤੁਹਾਡੇ ਘਰ ਇੱਕ ਮਤਲਬ ਵੀ ਰਾਈਫਲ ਹੈਗੀ ਆ? ਉਹ ਕਹਿੰਦੀ ਹਾਂ ਹੈਗੀ ਆ। ਅਤੇ ਫਿਰ ਉਹ ਮਤਲਬ ਵੀ ਜਦੋਂ ਚੈੱਕ ਕਰਦੇ ਆ ਖੋਲ੍ਹ ਉਹਦਾ, ਅਤੇ ਜਦੋਂ ਦੇਖਦੇ ਆ ਵੀ ਉਹਦੇ 'ਚ ਬਰੂਦ ਉਵੇਂ ਹੀ ਪਿਆ ਹੈਗਾ, ਜਦੋਂ ਫਾਇਰ ਮਾੜਾ ਮੋਟਾ ਬਰੂਦ ਤਾਂ ਰਹਿ ਹੀ ਜਾਂਦਾ ਗਾ ਅਕਸਰ, ਤੁਹਾਨੂੰ ਸਭ ਨੂੰ ਪਤਾ ਉਹ ਤਾਂ। ਅਤੇ ਬਰੂਦ ਉਵੇਂ ਪਿਆ ਸੀਗਾ ਅਤੇ ਉਹ ਕੁਛ ਨਹੀਂ ਬੋਲਦੇ। ਉਹਨੂੰ ਪਤਾ ਸੀ ਇਹਨੇ ਡਰਾਮਾ ਕਰਨਾ ਗਾ। ਅਤੇ ਫੋਨ ਦੇਣੇ ਆ ਵੀ ਫੋਨ ਲੈਣ ਲਾਉਣ ਚੈੱਕ ਕਰਦੇ ਹੈਗੇ, ਜਦੋਂ ਉਹਦੇ ਡਿਟੇਲ ਕੱਢਦੇ ਹੈਗੇ ਅਤੇ ਉਹ ਮਤਲਬ ਵੀ ਫੋਨ ਤੁਹਾਨੂੰ ਪਤਾ ਹੀ ਅਕਸਰ ਲਾਉਂਦੀ ਸੀਗੀ ਲਗਾਤਾਰ, ਦਿਨ ਰਾਤ ਨੂੰ ਗੱਲਾਂ ਕਰਨੀਆਂ ਆਪਦੇ ਆਸ਼ਿਕ ਨਾਲ। ਅਤੇ ਉਹ ਆਸ਼ਿਕ ਦਾ ਨੰਬਰ ਮਤਲਬ ਵੀ ਉਸ ਫੋਨ ਤੋਂ ਪਤਾ ਲੱਗ ਜਾਂਦਾ ਵੀ ਇਸ ਨੰਬਰ 'ਤੇ ਗੱਲਾਂ ਕਰਦੀ ਸੀਗੀ ਅਕਸਰ ਇਹ। ਅਤੇ ਫੋਨ ਦੀ ਡਿਟੇਲ ਕੱਢਦੇ ਜਦੋਂ ਉਹ ਆਸ਼ਿਕ ਨੂੰ ਚੱਕ ਲਿਆਉਂਦੇ ਆ ਪੁਲਿਸ ਵਾਲੇ। ਆਸ਼ਿਕ ਫਿਰ ਜਦੋਂ ਦੋ ਡਾਂਗਾਂ 'ਤੇ ਮੰਨ ਜਾਂਦਾ, ਸਾਰੀ ਕਹਾਣੀ ਦੱਸ ਦਿੰਦਾ ਗਾ ਵੀ ਇਹਨੇ ਮੈਨੂੰ ਇਹ ਕਿਹਾ ਸੀਗਾ, ਇਹਨੇ ਮੈਨੂੰ ਫਸਾਇਆ ਗਾ ਅਤੇ ਮੇਰੀ ਇਹਦੇ ਨਾਲ ਗੱਲਬਾਤ ਸੀਗੀ, ਅਸੀਂ ਗੱਲ ਕਰਦੇ ਸੀਗੇ ਅਤੇ ਮੈਨੂੰ ਨਹੀਂ ਪਤਾ ਸੀ ਵੀ ਇਹਨੇ ਇਹ ਕੰਮ 'ਚ ਮਤਲਬ ਵੀ ਚਾੜ੍ਹ ਦੇਣਾ ਚੰਦ, ਇਹਨੇ ਮਾਰ ਦੇਣਾ ਹੈਗਾ ਆਪਦਾ ਘਰ ਵਾਲਾ। ਫਿਰ ਉਹ ਤੋਂ ਬਾਅਦ ਉਹਨੂੰ ਚੱਕ ਲਿਆਉਂਦੇ ਆ ਇਸੇ ਕੁੜੀ ਨੂੰ। ਇਸ ਕੁੜੀ ਨੂੰ ਚੱਕ ਕੇ ਲਿਆਉਂਦੇ ਆ, ਜਦੋਂ ਮਾਰਦੇ ਆ ਲਫੜੇ ਚਾਰ, ਇਹ ਵੀ ਮੰਨ ਜਾਂਦੇ ਹੈਗੇ। ਇਹ ਸਾਰੀ ਗੱਲ ਦੱਸ ਦਿੰਦੇ ਹੈਗੇ। ਅਤੇ ਫਿਰ ਮਤਲਬ ਵੀ ਉਹ ਹੁਣ ਇਹ ਕਹਾਣੀ ਤਾਂ ਇੱਥੇ ਹੁੰਦੀ ਆ ਖਤਮ, ਵੀ ਹੁਣ ਤਾਂ ਜੇਲ੍ਹ 'ਚ ਆ ਉਹ ਅਜੇ ਵੀ, ਅਤੇ ਹੁਣ ਤਾਂ ਪਤਾ ਨਹੀਂ ਮਰ ਮੁਰ ਗਿਆ ਹੁਣ, ਵਾਹਵਾ ਗੱਲ ਪੁਰਾਣੀ ਹੈਗੀ ਇਹ। ਅਤੇ ਉਹ ਹੁਣ ਜਵਾਕਾਂ ਦਾ ਕੀ ਕਸੂਰ ਸੀਗਾ ਇਹਦੇ 'ਚ ਅਤੇ ਉਸ ਬੰਦੇ ਦਾ ਕੀ ਕਸੂਰ ਸੀਗਾ, ਮਤਲਬ ਵੀ ਇਹ ਮਤਲਬ ਵੀ ਤੁਸੀਂ ਦੱਸ ਸਕਦੇ ਹੋਗੇ। ਇੱਕ ਤਾਂ ਬੰਦੇ ਦੀ ਮੌਤ ਹੋਈ ਵਿਚਾਰੇ ਦੀ ਸੰਨ ਵਿਚਾਲੇ, ਅਤੇ ਦੋ ਜਵਾਕਾਂ ਦੀ ਜ਼ਿੰਦਗੀ ਖਰਾਬ ਹੋਈ। ਦੋ ਜਵਾਕਾਂ ਦੀ ਮਾਂ ਦਾ ਸਾਇਆ ਤਾਂ ਰਹਿਣੀ ਲੱਗੀ ਰਹੀ ਸੀ, ਪਿਓ ਦਾ ਸਾਇਆ ਵੀ ਉਸ ਚੰਦਰੀ ਮਾਂ ਨੇ ਮਤਲਬ ਵੀ ਦੂਰ ਕਰਤਾ। ਇਹ ਕਹਾਣੀ ਤੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ ਜੇ ਤੁਸੀਂ ਸਿੱਖੋਗੇ ਤਾਂ, ਵੀ ਮਤਲਬ ਵੀ ਹਰ ਇੱਕ ਬੰਦੇ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਜੇ ਮਤਲਬ ਵੀ ਕੋਈ ਗੱਲਬਾਤ ਆ, ਉਹ ਦੱਸਣੀ ਚਾਹੀਦੀ ਹੈਗੀ। ਅਤੇ ਇਹੋ ਜਿਹੀਆਂ ਚੰਦਰੀਆਂ ਬੁੜੀਆਂ ਨੂੰ ਦੂਰੋਂ ਹੀ ਹੱਥ ਮੱਥਾ ਟੇਕ ਦਿਆ ਕਰੋ ਵੀ ਅਸੀਂ ਤੁਹਾਡੇ ਤੋਂ ਦੂਰ ਹੀ ਰਹਿਣਾ ਚਾਹੁੰਦੇ ਹੋਗੇ। ਇੱਕ ਚੰ ਚੰਗਾ ਭਲਾ ਪਰਿਵਾਰ ਉਸ ਕੁੜੀ ਨੇ ਮਤਲਬ ਵੀ ਬਖੇਰੂ ਬਖੇਰੂ ਕਰਤਾ। ਧੰਨਵਾਦ।